ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਪੈ ਰਹੀਆਂ ਇੱਕ ਪਾਸੇ, ਤਾਂ ਦੱਸਦੇ ਕਿ Ludhiana ਪੁਲਿਸ, Ludhiana ਕਮਿਸ਼ਨਰ CP ਜਿਹੜੇ ਨੇ Ludhiana ਦੇ, ਉਹ ਖੁਦ ਸਵਪਨ ਸ਼ਰਮਾ ਜੀ ਖੁਦ ਲਗਾਤਾਰ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਵੋਟਾਂ ਪੈ ਰਹੀਆਂ ਨੇ, ਉੱਥੇ ਜਾ ਕੇ ਉਹਨਾਂ ਵੱਲੋਂ ਲਗਾਤਾਰ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਬਕਾਇਦਾ ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਜਿਹੜੇ ਸਿਕਿਉਰਿਟੀ ਹੈ, ਉਹ ਪੂਰੀ ਤੌਰ ਤੇ ਜਿਹੜੀ ਹੈ ਦੇਖ ਸਕਦੇ ਹੋ ਕਿ ਪ੍ਰਬੰਧ ਸਿਕਿਉਰਿਟੀ ਦੇ ਲਗਾਤਾਰ ਨਜ਼ਰ ਆ ਰਹੇ ਨੇ। Ludhiana ਕਮਿਸ਼ਨਰ ਖੁਦ ਵੀ ਲਗਾਤਾਰ ਹਰ ਚੱਪੇ ਚੱਪੇ ਦੀ ਜਿਹੜੀ ਹੈ ਛਾਨਬੀਨ ਕਰ ਰਹੇ ਨੇ। ਕਿਸ ਤਰੀਕੇ ਦਾ ਮਾਹੌਲ ਦੇਖ ਰਹੇ ਹੋ?
अच्छा माहौल है जी, बहुत पीसफुल माहौल है।
ਚਾਰੋਂ ਪਾਸੇ ਜਾ ਰਹੇ ਹੋ ਸਰ?
ਚਾਰੋਂ ਪਾਸੇ ਜਾ ਰਹੇ।
ਸਿਕਿਉਰਿਟੀ ਪੂਰੀ ਪ੍ਰਬੰਧ?
ਪੂਰਾ ਪ੍ਰਬੰਧ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਪੈ ਰਹੀਆਂ ਇੱਕ ਪਾਸੇ, ਤਾਂ ਦੱਸਦੇ ਕਿ Ludhiana ਪੁਲਿਸ, Ludhiana ਕਮਿਸ਼ਨਰ CP ਜਿਹੜੇ ਨੇ Ludhiana ਦੇ, ਉਹ ਖੁਦ ਸਵਪਨ ਸ਼ਰਮਾ ਜੀ ਖੁਦ ਲਗਾਤਾਰ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਵੋਟਾਂ ਪੈ ਰਹੀਆਂ ਨੇ, ਉੱਥੇ ਜਾ ਕੇ ਉਹਨਾਂ ਵੱਲੋਂ ਲਗਾਤਾਰ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਬਕਾਇਦਾ ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਜਿਹੜੇ ਸਿਕਿਉਰਿਟੀ ਹੈ, ਉਹ ਪੂਰੀ ਤੌਰ ਤੇ ਜਿਹੜੀ ਹੈ ਦੇਖ ਸਕਦੇ ਹੋ ਕਿ ਪ੍ਰਬੰਧ ਸਿਕਿਉਰਿਟੀ ਦੇ ਲਗਾਤਾਰ ਨਜ਼ਰ ਆ ਰਹੇ ਨੇ। ਸੋ ਲਗਾਤਾਰ ਪੁਲਿਸ ਜਿਹੜੀ ਹੈ ਉਹ ਵੀ ਲਗਾਤਾਰ ਦੇਖਦੇ ਹੋਏ ਨਜ਼ਰ ਆ ਰਹੀ ਹੈ, ਜਿੱਥੇ ਵੀ ਦੇਖ ਸਕਦੇ ਹੋ ਕਿ ਜਿੱਥੇ ਵੀ ਵੋਟਾਂ ਪੈ ਰਹੀਆਂ ਨੇ ਜਾਂ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੈ ਰਹੀ ਹੈ, ਚਾਰੋਂ ਪਾਸੇ ਜਿਹੜੀ ਹੈ ਪੁਲਿਸ ਉਹ ਲਗਾਤਾਰ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੀ ਹੈ, ਚੈਕਿੰਗ ਕਰ ਰਹੀ ਹੈ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਜਵਾਨ ਨੇ ਉਹ ਵੀ ਖੜੇ ਹੋਏ ਨੇ ਸਿਕਿਉਰਿਟੀ ਨੂੰ ਲੈ ਕੇ, ਸਿਕਿਉਰਿਟੀ ਪੂਰੀ ਪ੍ਰਬੰਧ ਹੈ ਜਿਸ ਪਾਸੇ। ਤਾਂ ਦੱਸ ਦਈਏ ਕਿ ਲਗਾਤਾਰ ਜੇਕਰ Ludhiana ਦੀ ਗੱਲ ਕਰੀਏ ਤਾਂ ਜਿੱਥੇ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਪੈ ਰਹੀਆਂ ਨੇ, ਉੱਥੇ ਦੇਖ ਸਕਦੇ ਹੋ ਕਿ ਕਾਫੀ ਵਧੀਆ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਨਜ਼ਰ ਆ ਰਿਹਾ। ਤਾਂ ਜਦੋਂ Ludhiana ਕਮਿਸ਼ਨਰ ਨਾਲ ਗੱਲਬਾਤ ਕਰਦੇ ਤਾਂ ਉਹਨਾਂ ਵੱਲੋਂ ਵੀ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਮਾਹੌਲ ਜਿਹੜਾ ਵਾ ਕਾਫੀ ਵਧੀਆ ਵਾ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਹੈਗੀ। ਚਾਰੋਂ ਪਾਸੇ ਜਿੱਥੇ ਵੀ ਵੋਟਾਂ ਪੈ ਰਹੀਆਂ ਨੇ, ਲਗਾਤਾਰ ਉਹਨਾਂ ਵੱਲੋਂ ਆਪਣੀ ਡਿਊਟੀ ਜਿਹੜੀ ਹੈ ਬਖੂਬੀ ਨਿਭਾਈ ਜਾ ਰਹੀ ਹੈ ਤੇ ਲੋਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਵੋਟ ਪਾ ਕੇ ਜਿਹੜਾ ਬਾਹਰ ਆ ਰਹੇ ਨੇ। ਹਾਲਾਂਕਿ ਲੋਕਾਂ ਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਜਿਹੜੀ ਹੈ ਕੋਈ ਪ੍ਰੋਬਲਮ ਜਿਹੜੀ ਨਹੀਂ ਸਹਿਣੀ ਪੈ ਰਹੀ। ਗੱਲਬਾਤ ਵੀ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਤੇ ਲਗਾਤਾਰ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰ ਲੈਣੇ। ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ, ਜਿੱਦਾਂ ਅੰਦਰੋਂ ਆਏ ਹੋ, ਕਿ ਮਾਹੌਲ ਕੀ ਹੈਗਾ ਵਾ?
ਬਹੁਤ ਵਧੀਆ ਮਾਹੌਲ ਹੈ ਜੀ ਅੰਦਰ।
ਠੀਕ ਹੈ।
ਹਾਂਜੀ, ਬਹੁਤ ਵਧੀਆ।
ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਲਗਾਤਾਰ ਦੇਖ ਰੇਖ ਕਰ ਰਹੇ ਨੇ, ਕਿੱਦਾਂ ਕਹਿਣਾ?
ਹਾਂਜੀ, ਬਸ ਕੀ ਦੱਸੀਏ ਤੁਹਾਨੂੰ ਹੁਣ, ਸਭ ਕੁਝ ਠੀਕ ਹੈਗਾ, ਕੁਝ ਨਹੀਂ ਕਹਿ ਸਕਦੀ।
ਜੀ ਬਿਲਕੁਲ, ਬਹੁਤ ਹੀ ਵਧੀਆ ਜਿਹੜਾ ਮਾਹੌਲ ਹੈ, ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ। ਤਾਂ ਬੂਥ ਨੰਬਰ ਤੁਹਾਨੂੰ ਦੱਸ ਦਈਏ ਕਿ ਬੂਥ ਨੰਬਰ 97, 98, 99 ਤਾਂ 100, ਜਿਹੜੇ ਚਾਰ ਬੂਥ ਨੰਬਰ ਜਿਹੜੇ ਦੇਖ ਸਕਦੇ ਹੋ ਕਿ ਬਾਹਰ ਜਿਹੜੇ ਪੋਸਟਰ ਹੈ ਉਹ ਲੱਗੇ ਹੋਏ ਨੇ, ਜਿੱਥੇ ਗੇਟ ਦੇ ਬਾਹਰ ਜਿੱਥੇ ਦੀ ਜੇਕਰ ਗੱਲ ਕਰੀਏ ਤੇ ਅੰਦਰ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਤੇ ਬਾਹਰ ਲੋਕ ਦੇਖ ਸਕਦੇ ਹੋ ਕਿ ਆ ਰਹੇ ਨੇ। ਹਾਲਾਂਕਿ ਖੁਸ਼ਨੁਮਾ ਮਾਹੌਲ ਹੈ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਹੈਗੀ, ਸਾਰੀ ਦਿੱਕਤਾਂ ਜਿਹੜੀਆਂ ਕੋਈ ਵੀ ਨਹੀਂ ਹੈਗੀਆਂ, ਲੋਕੀ ਆਰਾਮ ਨਾਲ ਆ ਰਹੇ ਨੇ। ਉਸ ਤੋਂ ਬਾਅਦ ਕਿਸ ਤਰੀਕੇ ਵੋਟਾਂ ਵੀ ਪਾ ਰਹੇ ਨੇ, ਆਪਣਾ ਮਤਦਾਨ ਦੇ ਰਹੇ ਨੇ, ਕੋਈ ਵੀ ਪ੍ਰੋਬਲਮ ਜਿਹੜੀ ਹੈ ਕਿਸੇ ਨੂੰ ਨਹੀਂ ਹੈਗੀ। Ludhiana ਕਮਿਸ਼ਨਰ ਖੁਦ ਵੀ ਲਗਾਤਾਰ ਹਰ ਚੱਪੇ ਚੱਪੇ ਦੀ ਜਿਹੜੀ ਹੈ ਛਾਨਬੀਨ ਕਰ ਰਹੇ ਨੇ ਤੇ ਜਿਹੜੇ ਲੋਕ ਦੇਖ ਸਕਦੇ ਹੋ, ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਕਿ ਕਿਸੇ ਵੱਲੋਂ ਕੋਈ ਸ਼ਰਾਰਤ ਜਿਹੜੀ ਹੈ ਉਹ ਵੀ ਨਹੀਂ ਕੀਤੀ ਜਾ ਰਹੀ ਤੇ ਕੋਈ ਵੀ ਜਿਹੜਾ ਮਾਹੌਲ ਹੈ ਉਹ ਖਰਾਬ ਨਹੀਂ ਹੈਗਾ, ਕਾਫੀ ਵਧੀਆ ਮਾਹੌਲ ਜਿਹੜਾ ਨਜ਼ਰ ਆ ਰਿਹਾ। ਤੇ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ, ਚੋਣਾਂ ਦੇ ਦੌਰਾਨ, VOTING ਦੇ ਦੌਰਾਨ ਕੋਈ ਵੀ ਦਿੱਕਤਾਂ ਜਿਹੜੀਆਂ ਕਿਸੇ ਨੂੰ ਨਹੀਂ ਹੈਗੀਆਂ। ਗੱਲਬਾਤ ਜਿਹੜਾ Ludhiana CP ਨਾਲ ਕੀਤੀ ਤੇ ਉਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਨੇ ਵੀ ਗੱਲਬਾਤ ਕੀਤੀ, ਉਹਨਾਂ ਵੱਲੋਂ ਵੀ ਸਿੱਧੇ ਤੌਰ ਤੇ ਜਿਹੜੀ ਗੱਲ ਆਖੀ ਜਾ ਰਹੀ ਹੈ ਤੇ ਸਿਕਿਉਰਿਟੀ ਪੂਰੀ ਪ੍ਰਬੰਧ ਜਿਹੜੀ ਹੈ, ਦੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਵੀ ਕਮੀ ਜਿਹੜੀ ਨਹੀਂ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦਾ ਮਾਹੌਲ ਦੇਖ ਰਹੇ ਹੋ?
ਅੱਛਾ ਮਾਹੌਲ ਹੈ ਜੀ, ਬਹੁਤ ਪੀਸਫੁਲ ਮਾਹੌਲ ਹੈ।
ਸਰ, ਕਿਤੇ ਨਾ ਕਿਤੇ ਜਿਹੜਾ ਮਾਹੌਲ ਦੇਖਣ ਨੂੰ ਮਿਲਦਾ, ਕੁਝ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਕੀ ਕਹਿਣਾ?
ਨਹੀਂ, ਸ਼ਰਾਰਤੀ ਅਨਸਰ ਅੱਜ ਨਹੀਂ ਹੈ ਜੀ।
ਚਾਰੋਂ ਪਾਸੇ ਜਾ ਰਹੇ ਹੋ ਸਰ?
ਚਾਰੋਂ ਪਾਸੇ ਜਾ ਰਹੇ।
ਸਿਕਿਉਰਿਟੀ ਪੂਰੀ ਪ੍ਰਬੰਧ ਹੈ?
ਪੂਰਾ ਪ੍ਰਬੰਧ।
ਮਾਹੌਲ ਬਿਲਕੁਲ ਸਹੀ ਹੈ ਸਰ।
ਠੀਕ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ।
ਜੀ।
ਜੀ, thank you.
Thank you sir.
ਤਾਂ ਹੋਰ ਜਿਹੜੀ ਅਪਡੇਟ ਹੈ ਉਹ ਵੀ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।